ਪਿਛਲੇ 11 ਸਾਲ 'ਚ ਜਿਹੜੇ ਸੈਂਟਰ ਦੇ ਬਜਟ ਹੈਗੇ ਆ, ਉਹਨਾਂ ਦੇ ਵਿੱਚ ਕੀ ਕਿਸਾਨਾਂ ਲਈ ਰੱਖਿਆ ਗਿਆ? ਕਿਸਾਨਾਂ ਦਾ ਕਸੂਰ ਕੀ ਹੈਗਾ? ਪੰਜਾਬ ਹੈ ਜਿਹੜਾ, ਉਹ ਐਗਰੀਕਲਚਰ ਬੇਸਡ ਸੂਬਾ ਹੈਗਾ। ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਸੀ ਕਿ ਐਗਰੀਕਲਚਰ ਨੂੰ ਇੱਕ ਇੰਡਸਟਰੀ ਬਣਾ ਲਈ ਜਾਵੇ, ਠੀਕ ਹੈ ਨਹੀਂ? ਉਹਦੇ 'ਚ ਜਿਹੜੇ ਕੋਈ ਪ੍ਰੋਵੀਜ਼ਨਸ ਕਰਨੀਆਂ ਹੈਗੀਆਂ, ਉਹ ਵੀ ਸੈਂਟਰ ਨੇ ਕਰਨੀਆਂ ਹੈਗੀਆਂ ਜਾਂ ਸਟੇਟ ਨੇ ਕਰਨੀਆਂ ਹੈਗੀਆਂ। ਤੇ ਤੁਸੀਂ ਇਸ ਤਰ੍ਹਾਂ ਦੇ ਕਾਨੂੰਨ ਬਣਾ ਦਿਓ ਜਿਨ੍ਹਾਂ ਪਿੱਛੇ ਪੰਜਾਬ ਨੇ ਜਾ ਕੇ ਨੱਕ ਦੇ 'ਚ ਦਮ ਲਿਆਤਾ ਸੈਂਟਰ ਦਾ। ਮੋਦੀ ਸਾਹਿਬ ਨੇ ਤਾਂ ਚਿੜ ਗਏ। ਉਹ ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਤੇ ਅਸੀਂ ਕਬਜ਼ੇ ਕਰਨੇ ਸੀ, ਮੇਰੇ ਕਾਰਪੋਰੇਟਾਂ ਨੇ ਕਬਜ਼ੇ ਕਰਨੇ ਸੀ, ਇਹ ਕਿਸਾਨ ਤਾਂ ਬੜੇ ਇਕੱਠੇ ਹੋ ਗਏ। ਤੇ ਉਹੀ ਇਕੱਠ ਅੱਜ ਕਿਸਾਨਾਂ ਨੇ ਹੜ੍ਹ ਦੇ ਟਾਈਮ ਦੇ ਉੱਤੇ ਫੇਰ ਦਿਖਾਇਆ। ਸੋ ਮੈਂ ਇੱਕੋ ਗੱਲ ਕਹੂੰਗਾ ਕਿ ਪੰਜਾਬ ਆਪਣੇ ਜੋਗਾ ਹੈ, ਪੰਜਾਬ ਆਪਣੀ ਖੁਦ ਉਹ ਕਰ ਸਕਦਾ, ਸੰਭਾਲ ਕਰ ਸਕਦਾ। ਪੰਜਾਬ ਕਿਸੇ ਵੱਲ ਦੇਖਣ ਵਾਲਾ ਨਹੀਂ ਹੈਗਾ। ਪੰਜਾਬ ਦੇ ਲੋਕ 1947 ਦੇ ਵਿੱਚ ਉੱਜੜੇ, ਘਰ ਘਾਟ ਛੱਡੇ, ਡੰਗਰ ਵੱਛਾ ਛੱਡਿਆ, ਸਭ ਕੁਝ ਛੱਡਿਆ। ਅੱਜ ਫੇਰ ਉਹੀ ਲੋਕ ਜਿਹੜੇ ਉੱਥੋਂ ਉੱਜੜ ਪੁੱਜੜ ਕੇ ਆਏ, ਅੱਜ ਸਭ ਤੋਂ ਉੱਪਰ ਬੈਠੇ ਆ, ਸਭ ਤੋਂ ਵੱਧ ਤਰੱਕੀਆਂ ਕਰੀ ਬੈਠੇ ਹੈਗੇ ਆ, ਠੀਕ ਹੈ। ਤੇ ਇਹ ਲੋਕ ਜਿਹੜੇ ਹੈਗੇ ਆ, ਇਹ ਉਹਨਾਂ ਦੀ ਮਜਬੂਰੀ, ਉਹਨਾਂ ਦੀ ਇਨੋਸੈਂਸੀ ਮਤਲਬ ਉਹਨਾਂ ਦੀ ਓਨੈਸਟੀ, ਉਹਦਾ ਫਾਇਦਾ ਉਠਾ ਕੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ, ਪੰਜਾਬ ਨੇ ਕੀ ਨਹੀਂ ਕਰਿਆ ਦੇਸ਼ ਲਈ, ਕੀ ਨਹੀਂ ਕਰਿਆ। ਜਿੰਨੇ ਸ਼ਹੀਦ ਹੋਏ ਸਾਰੇ ਜਿਹੜੇ ਹੈਗੇ ਪੰਜਾਬ ਦੇ, ਜਿੰਨੇ ਬਾਰਡਰਾਂ ਦੇ ਉੱਤੇ ਲੜਾਈਆਂ ਹੋਈਆਂ, ਸਭ ਤੋਂ ਵੱਧ ਜੇ ਜਿਹੜਾ ਫੌਜ 'ਚ ਵੀ ਨਹੀਂ ਹੈਗਾ ਨਾ, ਉਸ ਬੰਦੇ ਨੇ ਵੀ ਫੌਜ ਦੇ ਕਿਸੇ ਨਾ ਕਿਸੇ ਫੌਜੀ ਨੂੰ ਰੋਟੀ ਖਿਲਾਈ ਉੱਥੇ ਜਾ ਕੇ। ਸਾਡੀਆਂ ਜਦੋਂ ਸੋਨਾ ਦੀ ਗੱਲ ਹੋਈ ਵੀ ਸੋਨਾ ਜਿਹੜਾ ਹੈਗਾ ਉਹ ਸੈਂਟਰ ਪੂਲ ਦੇ ਵਿੱਚ ਪਾਇਆ ਜਾਵੇ ਤਾਂ ਕਿ ਜਿਹੜਾ ਹੈਗਾ ਦੇਸ਼ ਨੂੰ ਉੱਪਰ ਚੱਕਿਆ ਜਾਵੇ, ਸਭ ਤੋਂ ਵੱਧ ਜਿਹੜਾ ਹੈਗਾ ਪੰਜਾਬ ਦੀਆਂ ਜਿਹੜੀਆਂ ਔਰਤਾਂ ਸੀ, ਉਹਨਾਂ ਨੇ ਸੋਨਾ ਜਿਹੜਾ ਆਪਣੇ ਕੰਨਾਂ ਦੀਆਂ ਵਾਲੀਆਂ ਲਾਹ ਲਾਹ ਕੇ ਸਭ ਤੋਂ ਵੱਧ ਸੋਨਾ ਜਿਹੜਾ ਹੈਗਾ ਪੰਜਾਬ ਨੇ ਦਿੱਤਾ। ਜਦੋਂ ਹਰੀ ਕ੍ਰਾਂਤੀ ਆਈ, ਸਭ ਤੋਂ ਵੱਧ ਪੰਜਾਬ ਦਾ ਰੋਲ ਸੀ। ਜਦੋਂ ਜਿਹੜੀ ਹੈਗੀ ਆ ਵਾਈਟ ਕ੍ਰਾਂਤੀ ਆਈ, ਸਭ ਤੋਂ ਵੱਡਾ ਪੰਜਾਬ ਦਾ ਰੋਲ ਸੀ। ਤੇ ਪੰਜਾਬ ਨੂੰ ਹੁਣ ਚਾਹੁੰਦੇ ਕੀ ਹੈਗੇ ਆ? ਪੰਜਾਬ ਦੇ ਵਿੱਚ ਤੁਸੀਂ ਘੁਸਪੈਠ ਕਰਾ ਰਹੇ ਆ, ਜਾਣ ਬੁੱਝ ਕੇ ਘੁਸਪੈਠ ਕਰਾ ਰਹੇ ਹੈਗੇ ਆ। ਜਿੱਥੇ ਦੇਖੋ ਪੰਜਾਬ ਦੇ ਵਿੱਚ ਜੋ ਹੋ ਰਿਹਾ ਹੈਗਾ, ਇਹ ਪੰਜਾਬ ਲਈ ਇਹ ਕਾਲਾ ਦੌਰ ਲਿਆਉਣ ਵਾਲੀ ਗੱਲ ਹੈਗੀ ਆ। ਪਰ ਮੈਂ ਇੱਕ ਗੱਲ ਤੁਹਾਡੇ ਮੀਡੀਆ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਇਹ ਮਰਨੇ ਨਹੀਂ ਹੈਗੇ। ਇਹ ਤਾਂ ਉਹ ਲੋਕ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢ ਸੀ ਅਸੀਂ ਦੂਣ ਸਵਾਏ ਹੋਏ। ਇੱਕ ਪੰਜਾਬ ਖਤਮ ਕਰ ਦੋਗੇ, ਐਡਾ ਪੰਜਾਬ ਤਾਂ ਲੋਕ ਕੈਨੇਡਾ 'ਚ ਬਣਾਈ ਬੈਠੇ ਆ ਪੰਜਾਬੀ, ਐਡਾ ਪੰਜਾਬ ਉਹ ਜਿਹੜਾ ਹੈਗਾ ਆਸਟ੍ਰੇਲੀਆ 'ਚ ਬਣਾਈ ਬੈਠੇ ਆ, ਇਹ ਤੋਂ ਵੱਡਾ ਪੰਜਾਬ ਜਿਹੜਾ ਹੈਗਾ ਉਹ ਉਹਦੇ ਵਿੱਚ ਬਣਾਈ ਬੈਠੇ ਆ, ਅਮਰੀਕਾ ਦੇ ਵਿੱਚ ਬਣਾਈ ਬੈਠੇ ਆ, ਇੰਗਲੈਂਡ 'ਚ ਬਣਾਈ ਬੈਠੇ ਆ। ਹੁਣ ਤੁਸੀਂ ਦੇਖੋ ਕਿ ਮੋਦੀ ਸਾਹਿਬ ਨੇ ਜਿਹੜਾ ਹੈਗਾ ਸੀ 1800 ਕਰੋੜ ਰੁਪਈਆ ਦਿੱਤਾ। ਜਿਹੜੇ ਲੋਕ ਇੱਕ ਦਿਨ ਪਹਿਲਾਂ ਕਹਿੰਦੇ ਸੀ ਕਿ ਅਸੀਂ ਜਿਹੜਾ ਹੈਗਾ ਬਹੁਤ ਉਹ ਕਰਾਂਗੇ, ਮੋਦੀ ਸਾਹਿਬ ਤੋਂ ਡਿਮਾਂਡ ਕਰਾਂਗੇ, ਜਦੋਂ ਕੂਟਨੀਤਿਕ ਡਿਪਲੋਮੈਟਿਕ ਉਹਨਾਂ ਦੀ ਮੀਟਿੰਗ ਹੋਈ, ਉਸ ਦੇ ਵਿੱਚ ਸਾਰੇ ਜਿੰਨੇ ਬੁਲਾਰੇ ਰਾਤ ਸੀ ਉਹਨਾਂ ਦੀ ਟੋਨ ਬਦਲੀ ਵੀ ਸੀ। ਬਿੱਟੂ ਜਿਹੜੇ ਹੈਗੇ ਆ ਐਮਪੀ ਆਪਣੇ, ਉਹਨਾਂ ਦਾ ਬੋਲਣ ਦਾ ਲਹਿਜਾ ਬਦਲ ਗਿਆ ਸੀ। ਉਹਨਾਂ ਦੇ ਜਿਹੜੇ ਹੈਗੇ ਆ ਚੁੱਘ ਸਾਹਿਬ, ਉਹਨਾਂ ਦਾ ਬੋਲਣ ਦਾ ਲਹਿਜਾ ਬਦਲ ਗਿਆ ਸੀ। ਜਿਹੜੇ ਇਹਦੇ ਆਪਣਾ ਆਮ ਆਦਮੀ ਪਾਰਟੀ ਵਾਲੇ ਸੀ, ਇਹ ਤਾਂ ਵਿਚਾਰੇ ਖਸਿਆਨੀ ਬਿੱਲੀ ਖੰਭਾ ਨੋਚੇ, ਇਹਨਾਂ ਨੂੰ ਇਹ ਸੀ ਵੀ ਉਹ ਪੈਸੇ ਦੇ ਕੇ ਜਾਊਗਾ, ਸਾਡਾ ਖਾਣ ਦਾ ਹੋਰ ਹੀਲਾ ਹੋ ਜਾਊਗਾ।
ਉੱਥੇ ਮੁੰਡੀਆਂ ਸਾਹਿਬ ਨੂੰ ਵੀ ਜਿਹੜਾ ਕਿ ਬੋਲਿਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਵੀ ਆਪਕੋ ਹਿੰਦੀ ਮੇਂ ਸਮਝ ਨਹੀਂ ਆਤਾ ਹੈ ਕਿ ਹਮਨੇ 1600 ਕਰੋੜ का ਪੈਕੇਜ ਦੇ तो दिया है।
ਮੈਂ ਉਹੀ ਗੱਲ ਕਰਦਾ ਨਾ, ਇਹਨਾਂ ਦੇ ਨਾਲ ਦੇਖੋ, ਇਹ ਲੋਕ ਉਹ ਹੈਗੇ ਆ ਜਿਨ੍ਹਾਂ ਨੂੰ ਆਏਂ ਨਹੀਂ ਸਮਝ ਆ ਰਿਹਾ ਸਾਡੇ ਕਿਹੜੇ ਪੈਸੇ ਹੈਗੇ ਆ, ਕਿਹੜੇ ਫੰਡ ਸਾਡੇ ਬਣਦੇ ਹੈਗੇ, ਤੇ ਸੈਂਟਰ ਦੀਆਂ ਬਦਨੀਤੀਆਂ ਹੈਗੀਆਂ, ਜਿਵੇਂ ਬਹੁਤ ਸਾਰੇ ਫੰਡ ਰੋਕੇ ਵੇ ਹੈਗੇ ਆ। GST ਦੀ ਗੱਲ ਕਰ ਲਓ ਜਿਹੜਾ ਇਹ ਮੰਗ ਰਹੇ ਹੈਗੇ ਆ, ਤੇ RDF ਦਾ ਕਹਿ ਲਓ, ਜਿਹੜੇ ਪ੍ਰੋਜੈਕਟ ਫੇਲ ਹੋ ਗਏ ਉਹਨਾਂ ਦਾ ਸਾਡੇ ਪ੍ਰੋਜੈਕਟ ਹੋਣੇ ਚਾਹੀਦੇ, ਔਰ ਲੋਕਾਂ ਦਾ ਬੇਵਕੂਫ ਬਣਾ ਰਹੇ ਆ। ਇਹਨਾਂ ਨੇ ਇਨਫੈਕਟ ਆਮ ਆਦਮੀ ਪਾਰਟੀ ਨੇ ਕੋਈ ਪੈਸਾ ਮੰਗਿਆ ਹੀ ਨਹੀਂ। ਇਹਨਾਂ ਨੇ ਜਿਹੜੇ 60,000 ਕਰੋੜ ਦੀ ਗੱਲ ਕਰ ਰਹੇ ਆ, ਇਹ ਪੈਸੇ GST ਦੇ, RDF ਦੇ ਔਰ ਫੇਲ ਹੋਏ ਹੋਏ ਪ੍ਰੋਜੈਕਟਾਂ ਦੇ ਹੈਗੇ ਆ, ਜਿਨ੍ਹਾਂ ਨੂੰ ਤੁਸੀਂ ਕਨਵਰਟ ਕਰਕੇ ਕਿਸਾਨਾਂ ਨੂੰ ਕਿਵੇਂ ਦੇ ਦੋਗੇ? ਮੈਨੂੰ ਤਾਂ ਇਹ ਸਮਝ ਨਹੀਂ ਆਈ ਹਾਲੇ ਤੱਕ। ਤੁਸੀਂ ਹਰ ਮੀਡੀਆ ਦੇ ਉੱਤੇ ਕਹਿ ਰਹੇ ਆ ਸਾਡਾ 60,000 ਕਰੋੜ ਰੁਪਈਆ ਰਿਲੀਜ਼ ਕੀਤਾ ਜਾਵੇ, ਸਾਡਾ 60,000। ਮੋਦੀ ਸਾਹਿਬ, 1600 ਕਰੋੜ ਦੇ ਵਿੱਚ ਤਾਂ ਸਿੰਪਲ ਜਿਹੜਾ ਹੈਗਾ 1-1 ਕਰੋੜ ਰੁਪਈਆ ਵੀ ਇਕੱਲੇ ਇਕੱਲੇ ਪਿੰਡ ਨੂੰ ਨਹੀਂ ਆਉਂਦਾ ਹੈਗਾ, ਉਹਦੇ ਵਿੱਚ ਵੱਡੇ ਸ਼ਹਿਰ ਵੀ ਹੈਗੇ ਆ। ਔਰ ਦੂਜੀ ਗੱਲ, ਸੜਕਾਂ ਇੱਥੇ ਟੁੱਟ ਗਈਆਂ, ਹੈਲਥ ਸਿਸਟਮ ਇੱਥੇ ਖਤਮ ਹੋ ਗਿਆ, ਐਜੂਕੇਸ਼ਨ ਸਿਸਟਮ ਇੱਥੇ ਖਤਮ ਹੋ ਗਿਆ, ਤੇ ਬਿਲਡਿੰਗਸ ਸਾਰੀਆਂ ਜਿਹੜੀਆਂ ਹੈਗੀਆਂ ਨੁਕਸਾਨੀਆਂ ਜਾ ਚੁੱਕੀਆਂ ਹੈਗੀਆਂ, ਤੇ ਡੰਗਰ ਵੱਛਾ ਲੋਕਾਂ ਦਾ ਮਰ ਚੁੱਕਿਆ ਹੈਗਾ। ਤੁਸੀਂ ਕਿਵੇਂ ਉਹਨਾਂ ਨੂੰ ਕੰਸੋਲ ਕਰ ਰਹੇ ਹੈਗੇ ਆ ਇੰਨੇ ਕੁ ਪੈਸਿਆਂ ਦੇ ਵਿੱਚ? ਤੇ ਬਾਅਦ ਦੇ ਵਿੱਚ ਮੀਟਿੰਗ ਦੇ ਵਿੱਚ ਬਿੱਟੂ ਜੀ ਨੂੰ, ਬਾਕੀ ਰਾਤ ਦੇ ਜਿਹੜੇ ਬੁਲਾਰੇ ਸੀ, ਉਹਨਾਂ ਸਾਰਿਆਂ ਨੂੰ ਸਮਝਾਇਆ ਗਿਆ ਕਿ ਤੁਸੀਂ ਆਏਂ ਕਿਹੋ ਵੀ ਇਹਨਾਂ ਕੋਲ 12,000 ਕਰੋੜ ਰੁਪਈਆ ਤਾਂ ਪਹਿਲਾਂ ਪਿਆ ਹੈਗਾ, ਤੁਸੀਂ ਉਹ 12,000 ਕਰੋੜ ਰੁਪਈਆ ਇਹ ਵਰਤਣ, 1600 ਕਰੋੜ ਰੁਪਈਆ ਅਸੀਂ ਇਹ ਦਿੱਤਾ ਹੈਗਾ।
ਉਹ ਜੇ ਉਹ ਵਰਤਣ ਜੋਗੇ ਹੁੰਦੇ, ਕਿਉਂ ਨਾ ਵਰਤਦੇ? ਕਿਉਂਕਿ ਉਹਦੇ ਵਿੱਚ ਕਲੌਜ਼ਾਂ ਆਈਆਂ ਜੀਆਂ ਹੈਗੀਆਂ, ਉਹਦੇ ਵਿੱਚ ਹੋਮ ਮਿਨਿਸਟਰੀ ਦੀ ਸੈਂਕਸ਼ਨ ਜਿਹੜੀ ਹੈਗੀ ਜ਼ਰੂਰੀ ਹੈਗੀ ਆ। ਹੋਮ ਮਿਨਿਸਟਰੀ ਤਾਂ ਪਹਿਲਾਂ ਹੀ ਪੰਜਾਬ ਨੂੰ ਕੁਝ ਨਹੀਂ ਦੇ ਕੇ ਰਾਜੀ ਹੈਗੀ।